ਰੰਧਾਂ ਦੇ ਸ਼ਹਿਰ ਵਿੱਚ ਵੱਡੀ ਵਾਰਦਾਤ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕੀਤਾ ਨੌਜਵਾਨ ਦਾ ਕਤਲ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਬਾਕੀ ਦੇਖੋ ਇਸ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਅਤੇ ਪੰਜਾਬ ਪੁਲਿਸ ਦਾ ਪੁਲਿਸ ਸਾਡੀ ਤਿੰਨਾਂ ਮੁਸ਼ਕਲ ਨਹੀਂ ਸਾਨੂੰ ਤੇ ਚਲੀ ਵੀ ਕਰਦੇ ਨੇ ਕਮਿਆਦ ਤੇ ਜਾਣ ਲੇਟ ਕੋ ਦਾ ਕੋਈ ਨਾ ਸਮਝ ਨਹੀਂ ਜਾਨਦੇ

ਇਨਸਾਨ ਚਾਹੀਦਾ ਬੰਦੇ ਕਿਹੜੇ ਆ ਮੈਨੂੰ ਪਤਾ ਲੱਗੇ ਨਾ ਹਾਂਜੀ ਸਹੀ ਕੋਈ ਨਹੀਂ ਆ ਬਾਲੀ ਮੈਂ ਤਾਂ ਸਾਡੇ ਸਾਡੇ ਤੁਹਾਡੇ ਸਾਹਮਣੇ ਡਿਊਟੀ ਤੇ ਰਹਿਣਾ ਮੈਨੂੰ ਕਿਹਨੇ ਕੋਈ ਦੱਸਣਾ ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ ਜੇ ਨਾ ਮੈਨੂੰ ਪਤਾ ਵਾ ਕਿ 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 ਦੀ ਲੜਾਈ ਮੈਂ ਬੋਲ ਤੁਹਾਨੂੰ ਸੋਚਣਾ ਕਿੱਥੋਂ ਦਿੱਤੀ ਤੁਸੀਂ ਦੇ ਸਕਦੇ ਮੈਨੂੰ ਪਤਾ ਨਹੀਂ ਕਹਿੰਦੇ ਗਏ ਤੇ ਨਹੀਂ ਗਏ ਕਿੰਨੇ ਕੋਈ ਦੀ ਕਰਵਾਏ ਜੀ ਤੇ ਮੇਰੇ ਨਾਲ ਸਾਰਾ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੀ ਕੀ ਨਾਗੀ ਵੀ ਦਾ ਨਾਗੀ ਦਾ ਮੀਨੇ ਖਾਰ ਮੀਨੇ ਖਾਰ ਹਾਂ ਕਿਥੇ ਕੇ ਹੈ ਕਿ ਤੇ ਜਾ ਕੇ ਵੀ ਹੈ ਮੱਲੇ ਦੀ ਸੀ ਅੱਛਾ ਮੱਲੇ ਮੱਲੋ ਮੱਲਾ ਡਾਂਗ ਖੇਤਰੀ ਆਪਣਾ ਲੱਗਾ ਪਤਾ ਕਾਤੇ ਬੰਦੀ ਆ ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ ਗੋਲੀਆਂ ਮਾਰ ਕੇ ਜਾਂਦੇ ਕੀ ਕਰਾਂਗਾ ਜਦ ਤੱਕ ਸ਼ਰੀਆ ਵੀ ਦੱਸ ਤੱਕ ਇਹ ਹੁੰਦੇ ਤੱਕ ਮੈਂ ਵੀ ਦਾ ਮੈਂ ਦੰਦਾ ਨਾ ਮੈਂ ਕੀ ਕਿ ਦੱਸ ਕਰ ਦੱਸਾਂ ਵੀ ਜਰਾ ਮੈਨੂੰ ਸਮਝ ਨਹੀਂ ਲੱਗਦੀ ਮੇਰਾ ਪੁੱਤ ਗੁਆਤਾ ਹੈ ਤੇ ਰੱਬਾ ਤੇਰਾ ਧੰਨਵਾਦ ਹਾਂ ਦੱਸੋ ਕੀ ਮਾਮਲਾ ਸਰ ਕੀ ਗੱਲਬਾਤ ਹੋਈ ਹੈ ਇਹ ਹੁਣੇ ਇਨਫੋਰਮੇਸ਼ਨ ਆਈ ਹੈ ਵਿਨੇ ਕੁਮਾਰ ਪੁੱਤਰ ਮੇਸ਼ ਕੁਮਾਰ ਆ ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਮੈਂ ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ ਕਿਹੜੇ ਇਲਾਕੇ ਦੇ ਵਿੱਚ ਸਰ ਇਹ ਮਾਰਦਾ ਸੀ ਇਹ ਟਾਂਕ ਖੇਤਰੀ ਮਹੱਲੇ 'ਚ ਵਾਪਰਤ ਹੋਈ ਹੈ ਤੇ ਕੀ ਆਪਰੇ ਸਰ ਨੂੰ ਕਰਦੇ ਇਹ ਕੇਸ ਡਿਸਕਰਡ ਕਰਕੇ ਤਰਤੀਸ਼ ਕਰਦੇ ਸਰ ਇਹ ਮਾਮਲਾ ਹੈ ਕੁਝ ਹੀ ਮੋਰਸਲ ਤੇ ਆਏ ਜੀ ਹੁਣ ਬਾਕੀ ਵੈਰੀਫਾਈ ਕਰਦੇ ਹਾਂ ਜੇ ਟਾਈਮ ਹੋਕਰ